ਬਠਿੰਡਾ ਦੇ ਪਿੰਡ ਮਾਈਸਰ ਖਾਨਾ ਵਿਖੇ ਬਠਿੰਡਾ ਲੋਕ ਸਭਾ ਹਲਕਾ ਤੋਂ ਬੀਜੇਪੀ ਦੇ ਉਮੀਦਵਾਰ ਪਰਮਪਾਲ ਕੌਰ ਦਾ ਕਿਸਾਨਾਂ ਵੱਲੋਂ ਕੀਤਾ ਗਿਆ ਵਿਰੋਧ ਅਤੇ ਪੁਲਿਸ ਵੱਲੋਂ ਕੀਤਾ ਗਿਆ ਲਾਠੀਚਾਰਜ। ਸ਼ੁੱਕਰਵਾਰ ਨੂੰ 4 ਵਜੇ ਦੇ ਲਗਭਗ ਬਠਿੰਡਾ ਲੋਕ ਸਭਾ ਹਲਕਾ ਤੋਂ ਉਮੀਦਵਾਰ ਪਰਮਪਾਲ ਕੌਰ ਸਿੱਧੂ ਵੱਲੋਂ ਬਠਿੰਡਾ ਦੇ ਪਿੰਡ ਮਾਈਸਰ ਖਾਨਾ ਵਿਖੇ ਪਹੁੰਚਣਾ ਸੀ, ਤਾਂ ਉੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਅਤੇ ਉਹਨਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਸਿੱਧੂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਪੁਲਿਸ ਵੱਲੋਂ ਉੱਥੇ ਲਾਠੀਚਾਰਜ ਕੀਤਾ ਗਿਆ।
ਮੁਰਦਾਬਾਦ! ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਰਮਪਾਲ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਰਮਪਾਲ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਜੰਗਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਤੇ ਸਿੱਧੀਆਂ ਗੋਲੀਆਂ ਚਲਾਉਣ ਵਾਲੀ ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਫਾਂਸੀ ਦਿਓ! ਸ਼ੁਭਕਰਨ ਦੇ ਕਾਤਲਾਂ ਨੂੰ ਫਾਂਸੀ ਦਿਓ! ਬੀਜੇਪੀ ਬੁੱਚੜ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਬੀਜੇਪੀ ਬੁੱਚੜ ਸਰਕਾਰ ਮੁਰਦਾਬਾਦ! ਲੱਡੂ ਟੋਲਾ ਹਾਏ ਹਾਏ! ਲੱਡੂ ਟੋਲਾ ਹਾਏ ਹਾਏ!
ਕਿਸਾਨਾਂ ਦੇ ਗਲਾਂ ਤੇ ਹੱਥ ਪਾਉਣ ਵਾਲੇ ਮੁਰਦਾਬਾਦ! ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੇ ਮੁਰਦਾਬਾਦ!
ਬਿਨਾਂ ਫੜ ਕੇ ਜਫਾ ਚਲਾ ਕੇ ਮਾਰ।
ਕਿਹੜਾ ਹੈ, ਕਿਹੜਾ?
ਉਹ ਮੋਨਾ ਜਿਹਾ ਜਿਹਦੇ ਕੋਲ ਆਪਾਂ ਗਏ ਜਦੋਂ ਵੀਡੀਓ ਬਣਾਉਣ।
ਉਹਨਾਂ ਨੂੰ ਡਾਂਗਾਂ ਫੜਾ ਦੇ।
ਉਹੀ ਕੋਟ ਫੱਤੇ ਵਾਲਾ। ਰਾਫਲਾ, ਰਾਫਲਾ।
ਬਾਹਰ ਕੱਢੋ।
ਨੌਕਰੀ ਤਾਂ ਥੋੜਾ ਟਾਈਮ ਹੀ ਰਹਿੰਦੀ ਹੁੰਦੀ ਆ, ਉਹ ਤਾਹਾਂ ਵਾਲਾ ਕਰੂ ਫੈਸਲਾ।
ਇਹਦਾ ਕਾਲ ਤੇਰਾ ਕਾਲਾ।
ਬਾਹਲਾ ਟਾਈਮ ਨੌਕਰੀ ਨਹੀਂ ਰਹਿੰਦੀ। ਕਾਹਨੂੰ? ਵਰਦੀ ਕਿੰਨਾ ਟਾਈਮ ਰਹੂ? ਵਰਦੀ ਤੋਂ ਬਾਅਦ ਵੀ ਇੱਥੇ ਹੀ ਆਉਣਾ ਤੈਂ।
ਨਸ਼ਾ ਥੋੜਾ ਦਿਨਾਂ ਚ ਲੈ ਜੂ।
ਉਹ ਵਾਹਿਗੁਰੂ ਦਾ ਕਰੂਗਾ ਤੇਰੇ ਤੇ।
ਉਹ ਦੋ ਨਿਗਾਹ ਚ ਨਾ।
ਆਪਣੇ ਪਿੰਡ ਵਾਲਿਆਂ ਦੀ ਤਸੱਲੀ ਕਰਾਵਾਂ ਤੇ ਨਿਗਾਹ ਰੱਖ।
ਸੱਦਣ ਨਾ ਕਾਹਨੂੰ?
ਨਹੀਂ, ਗੱਲ ਤਾਂ ਹੈਗੀ ਆ ਵੀ। ਰੌਲਾ ਤਾਂ ਪੈਸੇ ਪਿੰਡ ਵਾਲੇ ਦੀ ਗਲਤੀ ਹੈ ਸਾਰਿਆਂ ਨਾਲੋਂ ਪਹਿਲਾਂ ਤਾਂ।
ਤੇਰੀ ਕਰਾਂਗੇ ਭੈਣ।
ਹੋਰ ਇਹਨੂੰ ਧੱਕਾ ਮਾਰਨ ਲੱਗਾ ਮਾਰਿਆ।
ਲਾਠੀ ਚਾਰਜ ਕੀਤਾ ਸਾਡੇ ਤੇ। ਨਤੀਜਾ ਵੀਡੀਓ ਬਣੀ ਹੈ, ਵੀਡੀਓ ਦਿਖਾਵਾਂਗੇ।
ਸਾਰੇ ਮੋਬਾਈਲਾਂ 'ਚ ਨਿਕਲਣੇ ਦੇ ਅੱਜ ਕੁਛ ਨਹੀਂ।
ਬਹੁਤ
ਭਾਈ ਉਹ ਮਾਰਨਗੇ ਕਿਵੇਂ ਸਾਡੇ? ਅਸੀਂ ਮਰ ਗਏ ਫਿਰ, ਅਸੀਂ ਮਰ ਗਏ ਯਾਰ। ਤੁਸੀਂ ਮਾਰੋ ਸਾਡੇ 50 ਮਾਰੋ ਡਾਂਗਾ, ਚੱਲਾਂਗੇ। ਮਾਰੀ ਆ ਹੁਣ ਸਾਡੇ ਕੋਲ ਪ੍ਰਧਾਨ ਦੇ ਮਾਰੀ ਆ ਯਾਰ, ਇਹਦੇ ਮਾਰੀ ਆ ਬੰਦੇ ਦੇ ਬੁੜੇ ਦੇ।
ਓਏ ਐਸਐਚਓ ਕੋਟ ਫੱਤੇ ਵਾਲਾ, ਕੋਟ ਫੱਤੇ ਵਾਲਾ।
ਮੁਰਦਾਬਾਦ, ਮੁਰਦਾਬਾਦ। ਕੋਟ ਫੱਤੇ ਦਾ ਕਾਹਨੂੰ ਉਹ?
ਹੋਰ ਕੋਟ ਫੱਤੇ।
ਉਹ ਮੂਵੀ ਵਾਲਾ ਕੋਟ ਫੱਤੇ ਦਾ ਉਹਦਾ ਮੁੰਸ਼ੀ ਆਪਣੇ ਪਿੰਡ ਕੋਟ ਫੱਤੇ ਦਾ।
ਨਹੀਂ ਨਹੀਂ, ਆਹ ਜਿਹੜਾ ਆ ਖੜਾ ਆ ਥਾਣੇਦਾਰ ਦਾ ਇਹ ਮੇਲੇ ਵੇਲੇ ਉਰੇ ਦਾ ਸੀ ਆਪਣੇ,
ਇਹ ਕੋਟ ਫੱਤੇ ਕਿੱਥੇ ਨਿਕਲੀ?
ਵੀਰ ਕੱਲਾ ਟਿਕਟ
ਮੇਲੇ ਵੇਲੇ ਇੱਥੇ ਸੀ ਇਹ।
ਐ ਲਾ ਦਿੱਲੀੋਂ ਲਿਆਂਦਾ ਹੁੰਦਾ ਯਾਰ, ਦਿੱਲੀੋਂ ਲਿਆਂਦਾ ਲੱਗਦਾ। ਬਾਹਰ ਆ ਜੇ ਬਾਹਰ।
ਮਾਰੂਗਾ ਇਹ ਮਾਰਨਗੇ ਕਿਉਂ ਨਹੀਂ? ਇਹ ਭੈਣ ਚੋ ਹਿੰਦੂ ਆ।
ਆ ਜਾਓ। ਪੰਜਾਬ ਸਰਕਾਰ ਮੁਰਦਾਬਾਦ,
ਬਣ ਜਾਣ ਦੇ ਖਾਲਿਸਤਾਨ ਲੈ ਲਾਂਗੇ ਬਾਦਲੇ, ਨਿਗਾਹ ਰੱਖਿਓ।
ਲੱਡੂ ਟੱਲਾ ਮੁਰਦਾਬਾਦ,
ਖੜ ਜਾ, ਕੋਈ ਗੱਲ ਨਹੀਂ, ਖੜ ਜਾ, ਕੋਈ ਗੱਲ ਨਹੀਂ।
ਇੱਥੋਂ ਦਾ ਵਿਧਾਇਕ ਪਰਮਪਾਲ ਕੌਰ ਸਿੱਧੂ ਮੁਰਦਾਬਾਦ,
ਆ ਛੱਡੀਓ ਕਾਕੋ।
ਬੀਜੇਪੀ ਬੁੱਚੜ ਸਰਕਾਰ ਮੁਰਦਾਬਾਦ, ਬੀਜੇਪੀ ਬੁੱਚੜ ਸਰਕਾਰ ਮੁਰਦਾਬਾਦ, ਬੀਜੇਪੀ ਬੁੱਚੜ ਸਰਕਾਰ ਮੁਰਦਾਬਾਦ, ਬੀਜੇਪੀ ਬੁੱਚੜ ਸਰਕਾਰ ਹਾਏ ਹਾਏ। ਇੱਥੋਂ ਦਾ ਵਿਧਾਇਕ ਪਰਮਪਾਲ ਕੌਰ ਸਿੱਧੂ ਮੁਰਦਾਬਾਦ, ਨਾਲ ਤੁਰਨ ਵਾਲਾ ਸਾਡੀ ਹਾਏ ਹਾਏ, ਦਾਸ ਸਾਡੀ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਭਾਜਪਾ ਦਾ ਉਮੀਦਵਾਰ ਮੁਰਦਾਬਾਦ, ਇੱਥੋਂ ਦੀ ਘਟੀਆ ਸਰਕਾਰ ਮੁਰਦਾਬਾਦ। ਬੇਨਤੀ ਕਰਦੇ ਆ, ਕੋਈ ਘੇਰ ਲਓ, ਅਸੀਂ ਸਾਰੇ ਖੜੇ, ਘੇਰ ਲਓ, ਫੜੋ ਸਾਨੂੰ, ਅਸੀਂ ਫੜ ਲਓ, ਅੰਦਰ ਅੰਦਰ ਕਰੋ ਸਾਨੂੰ। ਜਾਓ ਜਾਓ ਜੀ ਇੱਧਰ।
ਸਾਡੇ ਆਹ ਦੇਖ
ਅਸੀਂ ਕਰਨ ਵਾਲੇ ਬੰਦੇ ਨਹੀਂ ਸਾਨੂੰ।
ਪੀ ਲਓ ਜੀ ਪਾਣੀ, ਪੀ ਲਓ ਪਾਣੀ, ਪੀ ਲਓ।
ਫੜੋ, ਅਸੀਂ ਜਾਂ ਗੱਡੀ ਤੁਹਾਡੇ ਖੜੇ ਖੜੇ, ਫੜੋ।
ਪੀ ਲਓ ਭਾਈ ਪਾਣੀ।
ਇਹ ਨਹੀਂ ਫੜਦੇ ਸਾਨੂੰ।
ਪਾਣੀ ਦਾ ਪੀ ਲਓ, ਪਾਣੀ
ਤੁਹਾਡੇ ਨਾਲ ਕੋਈ ਰੋਸ ਨਹੀਂ ਬਾਈ।
ਸਾਡੇ ਨਾਲ ਬਹੁਤ 13 ਮਹੀਨੇ ਨੇ ਇੱਥੇ ਨੂੰ ਬਿਠਾਇਆ ਸਾਨੂੰ, 3 ਮਹੀਨੇ ਇੱਥੇ ਨੂੰ ਬਣੇ ਆ।
ਪੀ ਲਓ, ਪਾਣੀ ਦਾ ਵੱਧ ਹੋ ਗਿਆ ਵਾ। ਪੀਓ ਪਾਣੀ ਪੂਣੀ ਦਾ ਪੀਓ।
ਆਏ ਬਾਈ, ਪਾਣੀ ਪੀ ਲਓ ਤੁਸੀਂ।
ਪੀ ਲਓ, ਪੀ ਲਓ ਪਾਣੀ, ਨਹੀਂ ਟੱਪਦੇ ਆਏ ਅੱਗੇ।
ਕੋਈ ਨਹੀਂ ਯਾਰ, ਤੁਹਾਡੇ ਤਾਂ ਗੱਲ ਹੀ।
ਪਾਣੀ ਪੀ ਲਓ, ਓਨਾ ਟਾਈਮ ਨਹੀਂ ਟੱਪਦੇ ਸੀ।
ਓਏ ਮੈਂ ਵੀ ਤੜਫਦਾ ਫਿਰਦਾ, ਮੇਰੇ ਕੰਨੀ ਵੀ ਦੇਖ ਲੈ। ਸਾਨੂੰ ਪਤਾ ਹੈ, ਤੜਫਦਾ ਫਿਰਦਾ, ਕਾਹਦਾ ਤੜਫਦਾ? ਅਸੀਂ ਨਹੀਂ ਦੇਖਦੇ, ਅਸੀਂ ਕੋਈ ਨਹੀਂ ਦੇਖਣਾ। ਅਸੀਂ ਕਿਉਂ ਮਰਵਾਇਆ? ਤੁਸੀਂ ਆਪਦਾ ਮਰੇ ਹੋ, ਮਰੇ ਹੋ ਤੁਸੀਂ। ਹੁਣ ਤੈਨੂੰ ਮਰਵਾਉਣੇ ਆ ਅਸੀਂ।
ਬੀਜੇਪੀ ਸਰਕਾਰ ਹਾਏ ਹਾਏ। ਬੀਜੇਪੀ ਸਰਕਾਰ ਮੁਰਦਾਬਾਦ। ਨਾ ਕਰਨੇ ਚਿੜਕ ਹਾਏ ਹਾਏ। ਬੀਜੇਪੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਇੱਥੇ ਨਾ ਗੁੰਡਾ ਰਾਜ ਹਾਏ ਹਾਏ।
ਐਸਐਚਓ ਮਾਰੇ, ਇਹਨੇ ਮਾਰਿਆ ਓਏ, ਇਹਨੇ ਮਾਰਿਆ
ਓ ਖੜ ਜਾਓ ਉਰੀ, ਖੜ ਜਾਓ, ਖੜ ਜਾਓ।
ਇਹਦੀ ਬਣਾਓ ਵਧੀਆ, ਇਹਦੀ ਬਣਾ।
ਫਾਂਸੀ ਦਿਓ। ਸ਼ੁਭਕਰਨ ਦੇ ਕਾਤਲਾਂ ਨੂੰ ਫਾਂਸੀ ਦਿਓ। ਬੀਜੇਪੀ ਲੁੱਚੜ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ। ਬੀਜੇਪੀ ਲੁੱਚੜ ਸਰਕਾਰ ਮੁਰਦਾਬਾਦ। ਲੱਟੂ ਟੋਲਾ ਹਾਏ ਹਾਏ। ਨਾ ਤੁਮਰੇ ਚਿੱਤ ਹਾਏ ਹਾਏ। ਲੱਟੂ ਟੋਲਾ ਹਾਏ ਹਾਏ।
ਕਿਸਾਨਾਂ ਦੇ ਗਲਾਂ ਜਾਂ ਫਟਾਉਣ ਵਾਲੇ ਮੁਰਦਾਬਾਦ। ਕਿਸਾਨਾਂ ਦੇ ਲਾਠੀ।
ਅੱਜ ਸਾਡੇ ਮੌੜ ਬਲਾਕ ਦੇ ਪਿੰਡ ਮੈਸਰਖਾਨਾ ਵਿਖੇ ਭਾਜਪਾ ਦੇ ਉਮੀਦਵਾਰ ਬਠਿੰਡੇ ਤੋਂ ਪਰਮਪਾਲ ਕੌਰ, ਉਹਦੀ ਹਮਾਇਤ ਤੇ ਗੁਰਪ੍ਰੀਤ ਸਿੰਘ ਮਲੂਕਾ ਪਿੰਡ ਮੈਸਰਖਾਨਾ ਵਿਖੇ ਵੋਟਾਂ ਮੰਗਣ ਲਈ ਆਏ ਸਨ। ਪਰ ਸਾਡਾ ਅੱਜ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਉਹਨਾਂ ਨੂੰ ਸਵਾਲ ਜਵਾਬ ਕਰਨ ਦੀ ਮੁਹਿੰਮ ਆ ਜੋ ਪਿੰਡਾਂ ਦੇ ਵਿੱਚ ਚੱਲੀ ਅਤੇ ਸ਼ਹਿਰਾਂ ਦੇ ਵਿੱਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਵਾਲ ਜਵਾਬ ਕਰਨੇ ਚਾਹੇ, ਨਾਲ ਉਹਦੇ ਜੋ ਸਮਰਥਕ ਸੀ ਉਹਨਾਂ ਵੱਲੋਂ ਸਾਡੇ ਵਰਕਰਾਂ ਤੇ ਪਿੰਡ ਆਗੂਆਂ ਨੂੰ ਧੱਕੇ ਮਾਰ ਕੇ ਪਰੇ ਕੀਤਾ ਗਿਆ।
ਜਿਹਦੇ 'ਚ ਜੇ ਕਹਿ ਲਈਏ ਕੋਟ ਫਤਿਹ ਦਾ ਪ੍ਰਸ਼ਾਸਨ, ਜਿਹਦੇ ਵੱਲੋਂ ਡਾਂਗਾਂ ਨਾਲ ਬੁਰੀ ਤਰ੍ਹਾਂ ਪਿੰਡ ਵਾਸੀਆਂ ਨੂੰ ਕੁੱਟਿਆ ਗਿਆ, ਜਿਹਦੀਆਂ ਵੀਡੀਓ ਵਾਇਰਲ ਆ, ਉਹ ਅਸੀਂ ਸਾਰਿਆਂ ਦੇ ਰੂਬਰੂ ਕੀਤੀਆਂ ਹੋਈਆਂ। ਅਸੀਂ ਪੁੱਛਣਾ ਚਾਹੁੰਦੇ ਹਾਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਸਾਥੋਂ ਐਡਾ ਕੀ ਕਸੂਰ ਆ ਜਿਹੜਾ ਇੱਥੋਂ ਦਾ ਪ੍ਰਸ਼ਾਸਨ, ਜੇ ਕਹਿ ਲਈਏ ਭਾਜਪਾ ਦੀ ਸ਼ਹਿ ਤੇ ਪਿੰਡਾਂ ਦੇ ਵਿੱਚ ਆ ਕੇ ਸਾਡੇ ਵਰਕਰ ਆਗੂਆਂ ਨੂੰ ਬੁਰੀ ਤਰ੍ਹਾਂ ਕੁੱਟਦਾ। ਸਾਡਾ ਫਰਜ਼ ਆ ਕਿ ਜਿਹੜੇ ਸਾਡੇ ਉਹਨਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਕਿਉਂ ਨਹੀਂ ਕੀਤੇ? ਅਸੀਂ ਉਹ ਸਵਾਲ ਪੁੱਛ ਰਹੇ ਹਾਂ, ਪਰ ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਭੱਜਦੇ ਨੇ। ਉੱਥੇ ਆ ਸਾਡੇ ਪਿੰਡਾਂ ਦੇ ਵਿੱਚ ਵੜ ਕੇ ਸਾਡੀ ਅੱਜ ਕੁੱਟਮਾਰ ਕਰੀ ਜਾ ਰਹੀ ਆ, ਜਿਹੜਾ ਕਿ ਅਤੀ ਨਿੰਦਣਯੋਗ, ਬਹੁਤ ਘਟੀਆ ਕਹਿ ਲਈਏ। ਇਹ ਪੁਲਿਸ ਨੇ ਤੇ ਨਾਲ ਜਿਹੜੇ ਭਾਜਪਾ ਦੇ ਆਗੂ ਸੀ, ਉਹਨਾਂ ਨੇ ਬਹੁਤ ਸ਼ਰਮਨਾਕ ਘਟਨਾ ਕੀਤੀ ਆ, ਜਿਹਦਾ ਕਿ ਅਸੀਂ ਸਖਤ ਸਟੈਂਡ ਲੈਂਦੇ ਹੋਏ ਅੱਜ ਤੋਂ ਐਲਾਨ ਕਰਾਂਗੇ ਕਿ ਭਾਜਪਾ ਦੇ ਆਗੂ ਕੋਈ ਵੀ ਨਾ ਜੇ ਸਾਡੇ ਪਿੰਡਾਂ 'ਚ ਵੜਨਗੇ ਤਾਂ ਕਿਸੇ ਵੀ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਊ। ਡਟ ਕੇ ਉਹਦਾ ਵਿਰੋਧ ਕਰਾਂਗੇ ਤੇ ਸਵਾਲ ਪੁੱਛਾਂਗੇ। ਇਹ ਕਿੱਧਰ ਦਾ ਇਹਨਾਂ ਨੇ ਕਾਨੂੰਨ ਕੱਢ ਲਿਆ ਜਾਂ ਅਸੂਲ ਆ ਕਿ ਸਾਡੇ ਪਿੰਡਾਂ 'ਚ ਆ ਕੇ ਅਸੀਂ ਇਹ ਸਵਾਲ ਪੁੱਛਦੇ ਹਾਂ ਤੇ ਸਾਨੂੰ ਧੜਾ ਧੜ ਡਾਂਗਾਂ ਨਾਲ ਪੁਲਿਸ ਪ੍ਰਸ਼ਾਸਨ ਕਿਉਂ ਕੁੱਟਦਾ? ਅਸੀਂ ਇਹ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਤੇ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਤੇ ਨਾਲ ਹੀ ਐਲਾਨ ਕਰਦੇ ਹਾਂ ਕਿ ਜੇ ਕਿਸੇ ਵੀ ਪਿੰਡ ਦੇ ਵਿੱਚ ਹਿੰਸਕ ਹੁੰਦਾ ਜਾਂ ਘਟਨਾ ਵਾਪਰਦੀ ਹੈ ਜਾਨੀ ਮਾਲੀ ਨੁਕਸਾਨ ਦੀ, ਉਹਦਾ ਖੁਦ ਜ਼ਿੰਮੇਵਾਰ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਸਰਕਾਰ ਹੋਊ। ਜਿਹੜੇ ਕਿ ਸਾਡੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਬੰਦੇ ਕੁੱਟੇ ਨੇ ਪਿੰਡ ਆਗੂ, ਉਹ ਹਸਪਤਾਲ ਦੇ ਵਿੱਚ ਦਾਖਲ ਨੇ। ਉਹਨਾਂ ਤੇ ਅਸੀਂ ਸਰਕਾਰ ਤੋਂ ਤੇ ਬਠਿੰਡਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਾਂਗੇ, ਜਿਨ੍ਹਾਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਬੰਦੇ ਕੁੱਟੇ ਨੇ, ਸੱਟਾਂ ਮਾਰੀਆਂ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ। ਜੇਕਰ ਨਹੀਂ ਕਾਰਵਾਈ ਕਰਦੇ, ਇੱਕ ਪਾਸੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਨੂੰ ਜ਼ੋਰ ਲਾਵਾਂਗੇ, ਦੂਜੇ ਪਾਸੇ ਜਿੰਨਾ ਚਿਰ ਕਾਰਵਾਈ ਨਹੀਂ ਕਰਦਾ ਪ੍ਰਸ਼ਾਸਨ, ਓਨਾ ਚਿਰ ਕੋਈ ਵੀ ਭਾਜਪਾ ਦਾ ਉਮੀਦਵਾਰ ਜੇ ਸਾਡੇ ਪਿੰਡਾਂ 'ਚ ਵੜੂਗਾ ਤਾਂ ਉਹਦਾ ਡਟ ਕੇ ਵਿਰੋਧ ਕਰਾਂਗੇ, ਸਵਾਲ ਪੁੱਛਾਂਗੇ। ਕਿਸੇ ਵੀ ਪਿੰਡ ਦੇ ਵਿੱਚ ਅਸੀਂ ਨਹੀਂ ਵੜਨ ਦੇਵਾਂਗੇ ਜਿੰਨਾ ਚਿਰ ਉਹ ਦੋਸ਼ੀਆਂ ਤੇ ਬਣਦੀ ਕਾਰਵਾਈ ਨਹੀਂ ਹੁੰਦੀ। ਜੇਕਰ ਕਿਤੇ ਵੀ ਫਿਰ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਖੁਦ ਪੰਜਾਬ ਸਰਕਾਰ ਅਤੇ ਜ਼ਿਲ੍ਹੇ ਦਾ ਸਾਡਾ ਸਮੁੱਚਾ ਪ੍ਰਸ਼ਾਸਨ ਹੋਵੇਗਾ।